S G P C ਦੀ ਪੰਜ ਨਵੰਬਰ ਨੂੰ ਨਵੀਂ ਚੁਣੀ ਗਈ ਕਾਰਜਕਾਰਣੀ ਦੀ ਅੱਜ ਪਹਿਲੀ ਮੀਟਿੰਗ ਹੋਣ ਜਾ ਰਹੀ ਹੈ। ਪੰਜ ਨਵੰਬਰ ਦੇ ਇਜਲਾਸ ਵਾਂਗ ਇਸ ਪਲੇਠੀ ਮੀਟਿੰਗ ਤੇ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ, ਖਾਸ ਕਰਕੇ S G P C ਅਧਿਕਾਰੀਆਂ ਤੇ ਕਰਮਚਾਰੀਆਂ ਦੀਆਂ, ਕਿਉਂਕਿ ਅੱਜ ਹੋਣ ਵਾਲੀ ਮੀਟਿੰਗ ਦਾ ਏਜੰਡਾ ਹੀ ਖਾਸ ਕਰਕੇ ਪ੍ਰਬੰਧਕੀ ਤੌਰ ਤੇ ਰੱਦੋ-ਬਦਲ ਵਾਲਾ ਰਹੇਗਾ। ਸਭ ਤੋਂ ਅਹਿਮ ਗੱਲ ਇਹ ਹੈ ਕਿ ਪਿਛਲੇ ਗਿਆਰਾਂ ਸਾਲਾਂ ਦੌਰਾਨ ਅਵਤਾਰ ਸਿੰਘ ਦੀ ਪ੍ਰਧਾਨਗੀ ਸਮੇਤ ਤਰੱਕੀਆਂ ਮਿਲਣ ਵਾਲੇ ਸਕੱਤਰਾਂ ਤੇ ਮੀਤ ਸਕੱਤਰ ਗ੍ਰੇਡ ਦੇ ਅਧਿਕਾਰੀਆਂ ਦੇ ਮਹਿਕਮੇ ਤਬਦੀਲ ਕੀਤੇ ਜਾ ਸਕਦੇ ਨੇ। ਇਸ ਤੋਂ ਪਹਿਲਾਂ ਪ੍ਰਧਾਨ ਦੇ ਨਿੱਜੀ ਸਹਾਇਕ ਪਰਮਜੀਤ ਸਿੰਘ ਨੂੰ ਬਦਲ ਕੇ ਸੁਖਦੇਵ ਸਿੰਘ ਭੂਰਾ ਕੋਨਾ ਨੂੰ ਲਗਾ ਦਿੱਤਾ ਗਿਆ, ਜੋ ਮੀਤ ਸਕੱਤਰ ਸਨ। ਵੱਡੇ ਪੱਧਰ ਤੇ ਬਦਲੀਆਂ ਦਾ ਕਾਰਨ ਇਹੀ ਮੰਨਿਆ ਜਾ ਰਿਹਾ ਹੈ ਕਿ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਸਮੇਤ ਅਕਾਲੀ ਦਲ ਹਾਈ ਕਮਾਨ S G P C ਪ੍ਰਬੰਧ ਨੂੰ ਸੁਚਾਰੂ ਰੂਪ 'ਚ ਚਲਾਉਣਾ ਚਾਹੁੰਦਾ ਹੈ। ਇਸ ਦਰਮਿਆਨ ਸਾਬਕਾ ਪ੍ਰਧਾਨ ਦੇ ਕਾਰਜਕਾਲ ਦੌਰਾਨ ਸਿਫਾਰਸ਼ੀ ਅਧਿਕਾਰੀਆਂ ਨੂੰ ਖੂੰਜੇ ਲਾਉਣ ਦੇ ਚਰਚੇ ਵੀ ਜ਼ੋਰਾਂ ਤੇ ਨੇ। ਖੈਰ, ਸ਼੍ਰੋਮਣੀ ਅਕਾਲੀ ਦਲ ਵਿਧਾਨ ਸਭਾ ਚੋਣਾਂ ਨੂੰ ਦੇਖਦਿਆਂ S G P C ਪ੍ਰਬੰਧ ਨੂੰ ਸਾਫ਼ ਕਰਨਾ ਚਾਹੁੰਦੀ ਹੈ ਜਾਂ ਫਿਰ ਪੰਥਕ ਜਜ਼ਬੇ ਵਾਲੇ ਨਵੇਂ S G P C ਪ੍ਰਧਾਨ ਦੀਆਂ ਕੋਸ਼ਿਸ਼ਾਂ ਨੂੰ ਬੂਰ ਪਵੇਗਾ। ਪਰ ਕਾਰਨ ਜੋ ਵੀ ਹੋਵੇ, ਜੇ S G P C ਵਰਗੀ ਕੌਮੀ ਸੰਸਥਾ ਦਾ ਪ੍ਰਬੰਧ ਸੁਚਾਰੂ ਹੋ ਜਾਵੇਗਾ ਤਾਂ ਸਮੁੱਚੀ ਸਿੱਖ ਕੌਮ ਦੇ ਹਿਰਦਿਆਂ 'ਚ ਤਾਂ ਠੰਡ ਪਵੇਗੀ ਹੀ, ਨਾਲ ਹੀ ਪੰਥ ਦਾ ਵੀ ਸਕਾਰਾਤਮਕ ਭਲਾ ਹੋਵੇਗਾ।